ਦੇ, ਮੇਰੇ ਕੋਲ ਬਹਿ ਜਾ, ਐਸ ਇਲਾਕੇ ਦਾ ਤੈਨੂੰ ਪੀਰ ਬਣਾ ਦਿਆਂਗਾ। ਤੇ ਫੋਕੇ ਪਾਣੀ ਨੂੰ ਰੋਂਦਾ ਫਿਰਦਾ, ਛੱਤੀ ਪ੍ਰਕਾਰ ਦੇ ਪਦਾਰਥ ਖਾਣ ਨੂੰ ਮਿਲਣਗੇ। ਮਰਦਾਨਾ ਕਹਿੰਦਾ, ਮੈਂ ਤੇ ਤੇਰੇ ਕੋਲ ਮੁਸਲਮਾਨ ਸਮਝ ਕੇ ਆਇਆ। ਫੇਰ ਭਗਤ ਮਰਦਾਨੇ ਨੇ ਕਿਹਾ, ਅੱਗੋਂ ਦੱਸ ਵਲੀ ਕੇ ਵਲਾਂ ਦੀ ਖਾਨ ਹੈ ਤੂੰ, ਚਿੱਤ ਜ਼ਰਾ ਨਹੀਂ ਅੰਦਰੋਂ ਮੋਮ ਤੇਰਾ, ਫਿਰ ਸੁਆਹ ਦਾ ਦੱਸ ਮੁਸਲਮਾਨ ਹੈ ਤੂੰ, ਰੱਬੀ ਨਿਆਮਤਾਂ ਦਾ ਕਰੇ ਮਾਣ ਡਾਢਾ, ਮੁਸਲਮਾਨ ਨਹੀਂ ਕੋਈ ਸ਼ੈਤਾਨ ਹੈ ਤੂੰ, ਕਰੇ ਦਿਲਾਂ ਵਿੱਚ ਦੂਈ ਦੇ ਜ਼ਖਮ ਡੂੰਘੇ, ਮੂੰਹ ਵਿੱਚ ਛੁਰੀ ਦੇ ਰੱਖਦਾ ਜ਼ਬਾਨ ਹੈ ਤੂੰ, ਚੀਰ ਦੇਸ ਪਰਦੇਸ ਦੇ ਕੰਧ ਵਿਖੜੇ, ਤੈਨੂੰ ਤਾਰਨ ਲਈ ਆਇਆ ਭਗਵਾਨ ਮੇਰਾ, ਫੜ ਕੇ ਨਾਨਕ ਦੀ ਤਾਰ ਵਿੱਚ ਤਾਰ ਦੇ ਲਈ ਵਸੇ ਨਾਨਕ ਦੇ ਨਾਲ ਜਹਾਨ ਮੇਰਾ। ਵਲੀ ਕੰਧਾਰੀ, ਮੈਨੂੰ ਜਾਪਦਾ ਤੂੰ ਮੁਸਲਮਾਨ ਹੀ ਨਹੀਂ, ਤੂੰ ਕਦੇ ਨਮਾਜ਼ ਨਹੀਂ ਪੜ੍ਹੀ। ਗੁਰੂ ਸਾਹਿਬ ਗੁਰਬਾਣੀ ਵਿੱਚ ਨਮਾਜ਼ਾਂ ਦੀ ਸਿਫਤ ਲਿਖਦੇ ਨੇ। ਸਾਹਿਬ ਕਹਿੰਦੇ, ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨੌ, ਪਹਿਲਾ ਸੱਚ ਹਲਾਲ ਦੋਏ, ਤੀਜੀ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਏ, ਕਰਨੀ ਕਲਮਾ ਆ ਕੇ ਤਾਂ ਮੁਸਲਮਾਨ ਸਦਾਏ, ਨਾਨਕ ਜੇਤੇ ਕੂੜਿਆਰ ਕੂੜੇ ਕੂੜੀ ਪਾਏ। ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ, ਦੁਨੀਆ ਰੰਗ ਨਾ ਆਵੇ ਨੇੜੇ ਜੋ ਕੁਸਮ ਪਾਟ ਕੇ ਹੋ ਪੱਕ ਹਰਾ। ਗੁਰੂ ਸਾਹਿਬ ਕਹਿੰਦੇ ਨੇ, ਮੁਸਲਮਾਨ ਅਖਵਾਉਣ ਦਾ ਹੱਕਦਾਰ ਉਹ ਹੈ ਜਿਹਦਾ ਮਨ ਇੰਨਾ ਨਰਮ ਹੈ, ਕਿਸੇ ਨੂੰ ਕੰਡਾ ਵੱਜੇ ਤੇ ਉਹਦਾ ਮਨ ਸੂਲੀ ਤੇ ਚੜ੍ਹ ਜਾਏ। ਤੇ ਤੇਰੇ ਕੋਲ ਧਿਆਇਆ ਬੰਦਾ ਤੜਫ ਕੇ ਮਰ ਜਾਏ ਤੇ ਪਾਣੀ ਨਹੀਂ ਪਿਆਉਂਦਾ। ਗੁਰਬਾਣੀ ਵਿੱਚ ਮੁਸਲਮਾਨ ਦੀ ਬਹੁਤ ਸਿਫਤ ਹੈ। ਸਾਹਿਬ ਕਹਿੰਦੇ ਨੇ, ਮੁਸਲਮਾਨ ਕਹਾਵਣ ਮੁਸ਼ਕਲ, ਐਵੇਂ ਭੇਖੀ ਬਣੇ ਫਿਰਦੇ ਲੋਕ। ਮੁਸਲਮਾਨ ਕਹਾਵਣ ਮੁਸ਼ਕਲ, ਹੋਏ ਤਾਂ ਮੁਸਲਮਾਨ ਕਹਾਵੇ, ਅਵਲ ਔਲ ਦੀਨ ਕਰ ਮਿੱਠਾ, ਮੁਸ਼ਕਲ ਮਾਨਾ ਮਾਲ ਮਸਾਵੈ, ਰੱਬ ਕੀ ਰਜਾਇ ਮੰਨੇ ਸਭੀ ਉੱਪਰ, ਕਰਤਾ ਮੰਨੇ ਆਪ ਗਵਾਵੈ, ਹੋਏ ਮੁਸਲਮ ਦੀਨ ਮੁਹਾਣੇ, ਮਰਨ ਜੀਵਨ ਕਾ ਭਰਮ ਚੁਕਾਵੈ, ਨਾਨਕ ਸਰਬ ਜੀਆਂ ਬੇਰਮਨ। ਸਾਰਿਆਂ ਜੀਆਂ ਨਾਲ ਹਮਦਰਦੀ ਹੋਵੇ, ਜੇ ਹੋਵੇ ਹੋਏ ਤਾਂ ਮੁਸਲਮਾਨ ਕਹਾ। ਇਹ ਮੁਸਲਮਾਨ ਦੀ ਫੋਟੋ ਹੈ। ਉਹ ਵਲੀ ਕੰਧਾਰੀ, ਤੂੰ ਤੇ ਮੁਸਲਮਾਨ ਹੀ ਨਹੀਂ, ਤੇ ਤੇਰੇ ਕੋਲੋਂ ਤਾਂ ਮੈਂ ਪਾਣੀ ਨਹੀਂ ਪੀਂਦਾ, ਮੈਂ ਤਾਂ ਮੁਸਲਮਾਨ ਸਮਝ ਕੇ ਪਾਣੀ ਪੀਣ ਆਇਆ।
ਕਹਿੰਦਾ ਨਾਨਕ ਚੰਨ ਮੇਰਾ ਮੈਂ ਚਕੋਰ ਉਹਦਾ, ਉਹਨੂੰ ਛੱਡ ਕੇ ਗੈਰ ਵੱਲ ਤੱਕਦਾ ਨਹੀਂ। ਸੱਥਰ ਜਾਂਦੇ ਯਾਰੜੇ ਦਾ ਪੱਟ ਰੇਸ਼ਮਾ ਨੇ, ਅੰਮ੍ਰਿਤ ਛੱਡ ਕੇ ਜ਼ਹਿਰ ਮੈਂ ਫੱਕਦਾ ਨਹੀਂ। ਪਾਟੀ ਲੀਰ ਚੰਗੀ ਉਹਦੀ ਗੋਦੜੀ ਦੀ, ਪੋਸ਼ਣ ਮੇਰੇ ਸਰੀਰ ਨੂੰ ਢੱਕਦਾ ਨਹੀਂ। ਮੇਰੀ ਜਾਨ ਕਲਬੂਤ ਨੂੰ ਛੱਡ ਜਾਵੇ, ਨਾਨਕ ਪੀਰ ਨੂੰ ਮੈਂ ਛੱਡ ਸਕਦਾ ਨਹੀਂ। ਮੇਰੇ ਬਾਝ ਨਾਨਕ ਨਹੀਂ ਜੀ ਸਕਦਾ, ਨਾਨਕ ਬਾਝ ਵੀ ਮੈਂ ਨਹੀਂ ਜੀ ਸਕਦਾ। ਤੇਰੇ ਕੁਫਰ ਦੇ ਪਾਣੀ ਨੂੰ ਲੱਖ ਲਾਹਨਤ, ਭਰ ਭਰ ਲੋਟੇ ਵੀ ਦੇਵੇਂ ਨਹੀਂ ਪੀ ਸਕਦਾ। ਤੇਰੇ ਵਰਗੇ ਕਾਫਰ ਦੇ ਹੱਥੋਂ ਮੈਂ ਪਾਣੀ ਨਹੀਂ ਪੀਣਾ, ਭਾਵੇਂ ਢਹਿਆ ਮਰ ਜਾਵਾਂ, ਤੂੰ ਤਾਂ ਮੁਸਲਮਾਨ ਹੀ ਨਹੀਂ। ਤੇ ਵਲੀ ਕੰਧਾਰੀ ਨੇ ਫਿਰ ਮਤਹਿਰ ਚੁੱਕੀ, ਗੁੱਸਾ ਦੇ ਗਈ ਆ, ਅਸੀਂ ਹੋਰ ਚੱਲ ਗਿਆ। ਮਰਦਾਨਾ ਖਿਸਕਾਇਆ ਥੱਲੇ ਨੂੰ, ਜਮਾਇਆ ਨਾ ਸਤਿਗੁਰਾਂ ਕੋਲ। ਤੇ ਫਿਰ ਕਹਿੰਦੇ ਮਰਦਾਨਿਆਂ ਸੁਣਾ ਐਤਕਾਂ ਕੀ ਗੱਲ ਹੋਈ ਹੈ? ਆਂਦਾ ਜੀ ਗੱਲ ਹੋਈ ਫੇਰ ਦੱਸਾਂਗਾ, ਪਹਿਲਾਂ ਪਾਣੀ ਪਿਆਓ। ਤੁਸੀਂ ਆਂਦੇ ਸੋ ਪਾਣੀ ਬੜਾ ਹੈ। ਮਰਦਾਨਿਆਂ ਪਾਣੀ ਬੜਾ ਹੈ, ਜਿੰਨਾ ਆਖੇ ਪਿਆ ਦਿਆਂਗੇ, ਤੇ ਤੂੰ ਦੱਸ ਗੱਲ ਕੀ ਹੋਈ ਹੈ? ਆਂਦਾ ਜੀ ਕਮਾਲ ਹੋ ਗਈ ਹੈ, ਆਖ ਛੱਡ ਦਿਓ ਪਾਣੀ ਬੜਾ ਹੈ, ਮੈਂ ਧਿਆਇਆ ਮਰਨ ਡਿਆ ਹੋਇਆ, ਤੇ ਜਦੋਂ ਮੈਂ ਧਿਆਇਆ ਮਰ ਗਿਆ ਫਿਰ ਉਸ ਪਾਣੀ ਨਾਲ ਮੈਨੂੰ ਨਹਾਉਣਾ ਜੇ। ਦੱਸਦੇ ਕਿਉਂ ਨਹੀਂ ਜੇ ਪਾਣੀ ਹੈਗਾ ਤੇ ਮੈਂ ਪੀ ਲਵਾਂ। ਮਰਦਾਨਿਆਂ ਆ ਸਿਰ ਚੁੱਕ। ਮਰਦਾਨਾ ਸਿਰ ਚੁੱਕਦਾ ਹੈ ਤੇ ਜਦੋਂ ਵੇਖਿਆ ਨਾ ਕਿ ਵਲੀ ਕੰਧਾਰੀ ਦਾ ਪਾਣੀ ਥੱਲੇ ਆ ਕੇ ਉਸ ਟੋਏ ਚ ਆਉਂਦਾ ਜਾਂਦਾ ਹੈ, ਆਂਦਾ ਜਜਮਾਨ ਤੇਰੇ ਤੇ ਸਾਡਾ ਇਹੋ ਹੀ ਫਰਕ ਹੈ, ਕਦੇ ਤੇਰੇ ਮਗਰ ਲੱਗੇ ਫਿਰਦੇ ਆ, ਮੈਨੂੰ ਪਹਿਲਾਂ ਪਤਾ ਹੁੰਦਾ ਸਿਰ ਥੱਲੇ ਪਾਣੀ ਹੈਗਾ ਤਾਂ ਮੈਂ ਤੁਹਾਨੂੰ ਪੁੱਛਣਾ ਹੀ ਨਹੀਂ, ਆਪੇ ਚੁੱਕਦਾ ਤੇ ਪੀ ਲੈਂਦਾ। ਮਰਦਾਨਾ ਪਾਣੀ ਪੀਣ ਲੱਗਦਾ ਹੈ, ਵਲੀ ਕੰਧਾਰੀ ਕੀ ਕਰਦਾ ਹੈ ਸੁਣ ਲੈ।
ਪਾਣੀ ਬਾਝ ਬਹੁਤ ਆਵਾਜ਼ਾਰ ਹੋ ਗਿਆ, ਮੀਰ ਜਦ ਹੱਥ ਜੋੜ ਕੇ ਖਲੋ ਗਿਆ।
ਸੁੱਕਦੇ ਨੇ ਹੋਠ ਰੋਕਦੀ ਜ਼ਬਾਨਾਂ ਏ, ਰੱਖ ਲੋ ਗੁਰੂ ਜੀ ਕਹਿੰਦਾ ਮਰਦਾਨਾ ਏ।
ਉਹ ਜਾਣੀ ਜਾਣ ਕਹਿੰਦੇ ਸਿਲਾਂ ਨੂੰ ਉਠਾ ਵੇ, ਇਹਦੇ ਹੇਠ ਪਾਣੀ ਵਗਦਾ ਕਮਾਲ ਵੇ।
ਰੱਜ ਰੱਜ ਪੀ ਲੈ ਕਰ ਇਸ਼ਨਾਨਾ ਏ, ਰੱਖ ਲੋ ਗੁਰੂ ਜੀ ਕਹਿੰਦਾ ਮਰਦਾਨਾ ਏ।
ਉਹ ਜਦੋਂ ਮਰਦਾਨੇ ਸਿਲਾਂ ਨੂੰ ਉਠਾ ਲਿਆ, ਚੜ੍ਹਿਆ ਪਾਣੀ ਮਾਰ ਕੇ ਉਛਾਲਿਆ।
ਮੇਰਾ ਵਾਲ ਮੇਰ ਕਰਦੀ ਮਹਾਨਾ ਏ, ਰੱਖ ਲੋ ਗੁਰੂ ਜੀ ਕਹਿੰਦਾ ਮਰਦਾਨਾ ਏ।
ਭਰ ਭਰ ਮੁੱਕ ਪਾਉਂਦਾ ਮੁਖੀਆ, ਕਰੇ ਇਸ਼ਨਾਨ ਦੂਰ ਹੁੰਦੇ ਦੁਖੀਆ।
ਮਿਲਦਾ ਕੰਗਾਲ ਨੂੰ ਖਜ਼ਾਨਾ ਏ, ਰੱਖ ਲੋ ਗੁਰੂ ਜੀ ਕਹਿੰਦਾ ਮਰਦਾਨਾ ਏ।
ਵਲੀ ਦਾ ਧਿਆਨ ਬਹੁਤ ਵੱਲੇ ਜਾ ਪਿਆ, ਵਲੀ ਦਾ ਧਿਆਨ ਬਹੁਤ ਵੱਲੇ ਜਾ ਪਿਆ, ਉਹਦੇ ਵਿੱਚ ਪਾਣੀ ਇੱਕ ਘੁੱਟ ਨਾ ਰਿਹਾ।
ਲੱਗਾ ਕਰਾਮਾਤ ਦਾ ਚਲਾਉਣ ਬਾਨਾ ਏ, ਰੱਖ ਲੋ ਗੁਰੂ ਜੀ ਕਹਿੰਦਾ ਮਰਦਾਨਾ ਏ।
ਉਹ ਸੈਂਕੜੇ ਮਣਾਂ ਦਾ ਪੱਥਰ ਉਠਾਏ ਕੇ ਰੇੜ ਦਿੱਤਾ ਸੇਤ ਗੁਰਾਂ ਦੀ ਤਕਾਏ ਕੇ।
ਜ਼ੋਰ ਨੂੰ ਜਿਤਾਉਣ ਲੱਗਾ ਜਰਵਾਨਾ ਏ, ਰੱਖ ਲੋ ਗੁਰੂ ਜੀ ਕਹਿੰਦਾ ਮਰਦਾਨਾ ਏ।
ਸਿੱਖਾਂ ਮਰਦਾਨੇ ਆਉਣਾ ਖੜਕਾਰ ਦਾ, ਜਿਵੇਂ ਮੇਘਨਾਥ।